ਉਹ ਟਾਈਮ ਦੇਖਿਆ ਜਦ ਮੇਰੇ ਮਦਰ ਖੁਦ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਸਾਨੂੰ ਖਾਣਾ ਖਿਲਾਉਂਦੇ ਸੀਗੇ। ਸੈਵਨ ਟਾਈਮ ਮਿਸਟਰ ਚੰਡੀਗੜ੍ਹ ਰਹਿ ਚੁੱਕੇ ਹਾਂ, Mister North India, Mister Punjab, Mister India silver medalist. ਜੋ ਵੀ ਮੈਨੂੰ ਉੱਥੋਂ ਕੈਸ਼ ਮਨੀ ਮਿਲਦੀ ਹੈ, ਉਹ ਮੈਂ ਸਭ ਬੱਚਿਆਂ ਵਾਸਤੇ, ਜਿੰਨੇ ਵੀ ਲੋੜਵੰਦ ਲੋਕ ਨੇ ਜਾਂ ਬੱਚੇ ਨੇ, ਉਹਨਾਂ ਵਾਸਤੇ ਮੈਂ ਦੇ ਦਿੰਦਾ ਉਹਨਾਂ ਨੂੰ। ਬਹੁਤ ਮਾੜਾ ਟਾਈਮ ਦੇਖਿਆ ਸੀ ਕਿ ਉਸ ਟਾਈਮ ਸਾਡੇ ਕੋਲ ਕੱਪੜੇ ਵੀ ਨਹੀਂ ਹੁੰਦੇ ਸੀ ਪਾਉਣ ਨੂੰ। ਸਕੂਲ ਡਰੈਸ 'ਚ ਅਸੀਂ ਲੋਕਾਂ ਦੇ ਫੰਕਸ਼ਨ 'ਚ ਜਾਣਾ। ਜੇ ਪਰਮਾਤਮਾ ਨੇ ਜਿੰਨੀ ਲਿਖੀ ਅੱਜ ਲਿਖੀ ਤੇ ਅੱਜ ਅਸੀਂ ਚਲੇ ਜਾਣਾ ਹੈ। ਨਹੀਂ, ਅਸੀਂ ਜਿੰਨੇ ਮਰਜ਼ੀ ਦੁੱਖ ਤਕਲੀਫ 'ਚ ਹੋਈਏ, ਜਿੰਨੀ ਮਰਜ਼ੀ ਬੰਦੇ ਨੂੰ ਕੁਛ ਹੋਈਏ, ਸੇਵਾ ਕਰੀਏ, ਜੇ ਉਹ ਮਾਲਿਕ ਨੇ ਨਹੀਂ ਲੈ ਕੇ ਜਾਣਾ ਤੇ ਨਹੀਂ ਲੈ ਕੇ ਜਾਏਗਾ। ਇਹ ਤਾਂ ਵਹਿਮ ਹੈ ਜੀ।
ਜੀ।
ਸੌ ਚੋਂ ਦਸ ਰੁਪਏ ਕਿਸੇ ਨੂੰ ਦੇ ਦਾਂਗੇ ਤੇ ਸਾਡਾ ਕੁਛ ਵੀ ਨਹੀਂ ਘਟਣ ਲੱਗਿਆ ਜੀ। ਕਿਆ ਪਤਾ ਪਰਮਾਤਮਾ ਸਾਨੂੰ ਉਸ ਤੋਂ ਵੱਧ ਦੇਵੇ। ਉਸ ਟਾਈਮ ਇੰਨੇ ਪੈਸੇ ਵੀ ਨਹੀਂ ਹੁੰਦੇ ਸੀ ਕਿ ਮੈਂ ਸੌ ਡੇਢ ਸੌ ਰੁਪਏ ਜਿਮ ਦੀ ਫੀਸ ਵੀ ਦੇ ਸਕਾਂ। ਇਹ ਮੇਰੇ ਮਦਰ ਚੋਰੀ ਆਪਣੇ ਕੰਮ 'ਚੋਂ ਜੋ ਪੈਸੇ ਬਚਦੇ ਸੀ ਉਹਦੇ 'ਚੋਂ ਮੈਨੂੰ ਦਿੰਦੇ ਸੀ। ਫਾਦਰ ਮੇਰੇ ਮਨਾ ਕਰਦੇ ਸੀਗੇ।
ਇਸ ਲਈ ਕਹਿੰਦੇ ਕਿ ਰਿਸ਼ਤੇ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਰਿਸ਼ਤੇ ਸਾਨੂੰ ਸੰਭਾਲ ਲੈਂਦੇ ਆ ਉਸ ਔਖੇ ਦੌਰ ਦੇ ਵਿੱਚ ਜਦੋਂ ਅਸੀਂ ਗੁਜ਼ਰ ਰਹੇ ਹੁੰਦੇ ਆ, ਜਦੋਂ ਸਾਨੂੰ ਲੱਗਦਾ ਹੈ ਸਾਡਾ ਸਭ ਕੁਝ ਖਤਮ ਹੋ ਜਾਏਗਾ, ਸਿਰਫ ਰਿਸ਼ਤੇ ਹੀ ਹੁੰਦੇ ਨੇ ਜੋ ਸਾਨੂੰ ਮੁਕੰਮਲ ਕਰਦੇ ਨੇ।
ਜਦ ਉਹਨਾਂ ਨੇ ਤੁਹਾਨੂੰ, ਤੁਸੀਂ ਜੰਮੇ ਪਲੇ, ਸਭ ਕੁਝ ਤੁਹਾਡਾ ਕੀਤਾ ਹੈ, ਪੜ੍ਹਾਇਆ ਲਿਖਾਇਆ, ਜਵਾਨ ਕਰਤਾ, ਤੇ ਜਦ ਉਹਨਾਂ ਨੂੰ ਤੁਹਾਡੀ ਲੋੜ ਪੈਂਦੀ ਹੈ ਤੇ ਤੁਸੀਂ ਉਹਨਾਂ ਵੱਲੋਂ ਪੱਲਾ ਝਾੜ ਜਾਂਦੇ ਹੋ।
ਸਰ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਵਾਗਤ ਹੈ।
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਪਹਿਲਾਂ ਤਾਂ ਇਹ ਦੱਸੋ ਕਿ ਸਮਾਜ ਸੇਵਾ ਕਰਨੀ ਹੈ ਜਾਂ ਲੋਕਾਂ ਦੀ ਸੇਵਾ ਕਰਨੀ ਹੈ, ਇਹ ਖਿਆਲ ਤੁਹਾਡੇ ਜ਼ਿਹਨ ਦੇ ਵਿੱਚ ਆਇਆ ਕਿਵੇਂ?
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਬਹੁਤ ਇੱਕ ਲੋ ਫੈਮਿਲੀ ਤੋਂ ਉੱਠਿਆ ਹੋਇਆ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਖੁਦ ਹੀ ਇੰਨਾ ਮਾੜਾ ਟਾਈਮ ਦੇਖਿਆ ਹੋਇਆ ਹੈ ਤੇ ਸਾਰਾ ਇਹ ਮਾੜਾ ਟਾਈਮ ਦੇਖਣ ਤੋਂ ਬਾਅਦ ਇਹ ਇਨਸਪੀਰੇਸ਼ਨ ਮੇਰੇ ਵਿੱਚ ਆਇਆ।
ਜੀ।
ਕੋਈ ਫੈਮਿਲੀ 'ਚ ਮੇਰੇ ਇੱਦਾਂ ਨਹੀਂ ਸੀ। ਐਕਚੁਅਲੀ ਮੈਂ ਬਿਲੋਂਗ ਕਰਦਾ ਬਹੁਤ ਜ਼ਿਆਦਾ ਲੋ ਫੈਮਿਲੀ ਤੋਂ।
ਜੀ।
ਠੀਕ ਹੈ ਜੀ। ਮੇਰੇ ਫਾਦਰ ਸਵੀਪਰ ਨੇ।
ਜੀ।
ਤੇ ਮੈਂ ਉਹ ਟਾਈਮ ਦੇਖਿਆ ਜਦ ਮੇਰੇ ਮਦਰ ਖੁਦ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਸਾਨੂੰ ਖਾਣਾ ਖਿਲਾਉਂਦੇ ਸੀਗੇ।
ਜੀ।
ਇਸ ਕਰਕੇ ਮੇਰੇ ਮਨ 'ਚ ਇਹ ਸਾਰੀ ਇਨਸਪੀਰੇਸ਼ਨਸ ਆਈ ਹੈ। ਕੁਛ ਮੇਰੇ ਨਾਲ ਡਾਕਟਰ ਸਾਹਿਬ ਮਿਲੇ, ਸੰਜੀਵ ਜੀ ਕੰਬੋਜ ਜੀ, ਜਿਹੜੇ ਸਾਡੇ ਐਨ ਜੀ ਓ ਦੇ ਪ੍ਰੈਜ਼ੀਡੈਂਟ ਨੇ, ਫਾਊਂਡਰ ਨੇ, ਉਹਨਾਂ ਨਾਲ ਜੁੜਿਆ ਹੈ। ਇਹ ਸਭ ਜੋ ਵੀ ਹੈ, ਇਹ ਪਰਮਾਤਮਾ ਵੱਲੋਂ ਸਭ ਕੁਝ ਹੁੰਦਾ ਹੈ। ਕੋਈ ਕੁਝ ਨਹੀਂ ਕਰਦਾ, ਮੈਂ ਨਹੀਂ ਕੁਝ ਕਰਦਾ, ਉਹ ਕਰਵਾਉਣ ਵਾਲਾ ਉਹ ਪਰਮਾਤਮਾ ਹੀ ਹੈ।
ਜੀ।
ਉਹਨਾਂ ਨੇ ਇੱਕ ਜ਼ਰੀਆ ਬਣਾ ਦਿੱਤਾ ਸਾਨੂੰ। ਇਹ ਸਭ ਉਹ ਮਾਲਕ ਦੀ ਕਿਰਪਾ ਹੈ ਜੋ ਵੀ ਹੈ।
ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਮਾਤਾ ਜੀ ਲੋਕਾਂ ਦੇ ਘਰ ਦੇ ਵਿੱਚ ਕੰਮ ਕਰਦੇ ਸੀ, ਤੁਹਾਡੇ ਪਿਤਾ ਜੀ ਸਵੀਪਰ ਦਾ ਕੰਮ ਕਰਦੇ ਸੀ, ਸੌਖਾ ਤਾਂ ਨਹੀਂ ਰਿਹਾ ਹੋਏਗਾ ਇਹ ਰਾਹ, ਕਿਉਂਕਿ ਅੱਜ ਤੁਸੀਂ ਜਿਮ ਟ੍ਰੇਨਰ ਹੋ, ਤੁਹਾਡਾ ਆਪਣਾ ਜਿਮ ਹੈ, ਇਸ ਮੁਕਾਮ ਤੇ ਆਸਾਨੀ ਦੇ ਨਾਲ ਨਹੀਂ ਪਹੁੰਚਿਆ ਜਾ ਸਕਦਾ। ਬਹੁਤ ਸਾਰਾ ਸੰਘਰਸ਼ ਕੀਤਾ ਹੋਏਗਾ, ਬਹੁਤ ਸਾਰੀਆਂ ਮੁਸੀਬਤਾਂ ਆਈਆਂ ਹੋਣਗੀਆਂ। ਕਿਵੇਂ ਦਾ ਸੀ ਇਹ ਸਫ਼ਰ ਸਾਰਾ?
ਇਹ ਸਫ਼ਰ ਬਹੁਤ ਜ਼ਿਆਦਾ ਮੁਸ਼ਕਿਲ ਸੀਗਾ ਜੀ।
ਜੀ।
ਮਤਲਬ ਕਿ ਇੱਕ ਲੋ ਫੈਮਿਲੀ 'ਚ ਉੱਠ ਕੇ ਇੱਕ ਬਾਡੀ ਬਿਲਡਿੰਗ ਵੱਲ ਸੋਚਣਾ ਬਹੁਤ ਜ਼ਿਆਦਾ ਡਿਫੀਕਲਟ ਹੈ, ਕਿਉਂਕਿ ਜਿਹੜੀ ਇਹ ਗੇਮ ਹੈਗੀ, ਇਹਦਾ ਮੰਥਲੀ ਖਰਚਾ ਫੋਰਟੀ ਟੂ ਫਿਫਟੀ ਥਾਊਸੈਂਡ ਹੈ।
ਜੀ। ਹੂੰ।
ਐਕਚੁਅਲੀ ਮੇਰੇ ਕੋ ਉਸ ਟਾਈਮ ਇੰਨੇ ਪੈਸੇ ਵੀ ਨਹੀਂ ਹੁੰਦੇ ਸੀ ਕਿ ਮੈਂ ਸੌ ਡੇਢ ਸੌ ਰੁਪਏ ਜਿਮ ਦੀ ਫੀਸ ਵੀ ਦੇ ਸਕਾਂ।
ਜੀ।
ਇਹ ਮੇਰੇ ਮਦਰ ਚੋਰੀ ਆਪਣੇ ਕੰਮ 'ਚੋਂ ਜੋ ਪੈਸੇ ਬਚਦੇ ਸੀ, ਉਹਦੇ 'ਚੋਂ ਮੈਨੂੰ ਦਿੰਦੇ ਸੀ। ਫਾਦਰ ਮੇਰੇ ਮਨਾ ਕਰਦੇ ਸੀਗੇ ਕਿ ਪੜ੍ਹ ਲਓ, ਇਹ ਕੰਮਾਂ 'ਚ ਕੁਛ ਨਹੀਂ ਰੱਖਿਆ।
ਬਿਲਕੁਲ। ਜੀ।
ਅਸੀਂ ਪੜ੍ਹੇ ਵੀ ਹੈ, ਠੀਕ ਹੈ ਜੀ।
ਹੂੰ।
ਮੈਂ ਐਮ ਏ ਕੀਤੀ ਹੋਈ ਸੋਸ਼ੋਲੋਜੀ 'ਚ, ਠੀਕ ਹੈ ਜੀ।
ਜੀ।
ਬ੍ਰਦਰ ਵੀ ਪੜ੍ਹਿਆ, ਵੈਲ ਸੈਟਲ ਹੈ ਅੱਜ ਆਸਟ੍ਰੇਲੀਆ, ਠੀਕ ਹੈ ਜੀ।
ਹੂੰ।
ਮੈਂ ਵੀ ਯੂਕੇ ਵਿੱਚ ਪੜ੍ਹ ਕੇ ਆਇਆ, M A marketing, M A sociology ਮੈਂ ਇੱਥੋਂ ਕੀਤੀ ਹੈ।
ਹੂੰ। ਜੀ।
ਅਤੇ ਸਭ ਕੁਛ ਬਹੁਤ ਮਾੜਾ ਟਾਈਮ ਦੇਖਿਆ ਸੀ ਕਿ ਉਸ ਟਾਈਮ ਸਾਡੇ ਕੋਲ ਕੱਪੜੇ ਵੀ ਨਹੀਂ ਹੁੰਦੇ ਸੀ ਪਾਉਣ ਨੂੰ।
ਹੂੰ।
ਸਕੂਲ ਡਰੈਸ 'ਚ ਅਸੀਂ ਲੋਕਾਂ ਦੇ ਫੰਕਸ਼ਨ 'ਚ ਜਾਣਾ ਅਤੇ ਉਹੀ ਕੱਪੜੇ ਪਾ ਕੇ ਸਕੂਲ।
ਵਾਕਈ ਹੀ ਦੋਸਤੋ, ਭਾਵੁਕ ਹੋਣਾ ਬਣਦਾ ਹੈ, ਕਿਉਂਕਿ ਜਿਸ ਸ਼ਖਸੀਅਤ ਨੇ ਜਾਂ ਜਿਸ ਇਨਸਾਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਔਖਾ ਸਮਾਂ ਵੇਖਿਆ ਹੋਵੇ ਤੇ ਹਾਰ ਨਾ ਮੰਨੀ ਹੋਵੇ। ਅਸੀਂ ਕਹਿੰਦੇ ਹਾਂ ਲਵ you ਜ਼ਿੰਦਗੀ ਪ੍ਰੋਗਰਾਮ ਦਾ ਨਾਮ ਇਸੇ ਲਈ ਰੱਖਿਆ ਹੈ ਕਿਉਂਕਿ ਜ਼ਿੰਦਗੀ ਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਅਜਿਹੇ ਲੋਕ ਜ਼ਿੰਦਗੀ ਨੂੰ ਪਿਆਰ ਕਰਦੇ ਨੇ, ਦੂਜਿਆਂ ਦੇ ਲਈ ਮਿਸਾਲ ਬਣਦੇ ਨੇ। ਸਰ, ਤੁਸੀਂ ਇਹ ਦੱਸੋ ਕਿ ਸਮਾਜ ਸੇਵਾ ਕਰਦੇ ਹੋ, ਕੀ ਕੀ ਕਰਦੇ ਹੋ ਸਮਾਜ ਸੇਵਾ ਦੇ ਵਿੱਚ?
ਸਮਾਜ ਸੇਵਾ 'ਚ ਜੀ ਮੈਂ ਬਲੱਡ ਡੋਨੇਟ ਬਹੁਤ ਵਾਰ ਕੀਤਾ ਹੈ, ਪਲੇਟਲੈਟਸ, ਪਲਾਜ਼ਮਾ ਜੋ ਵੀ ਹੁੰਦਾ ਹੈ।
ਜੀ।
ਹੁਣ ਜਿੱਦਾਂ ਕੋਵਿਡ ਦਾ ਦੌਰ ਆਇਆ ਸੀਗਾ, ਅਸੀਂ ਲੋਕਾਂ ਨੂੰ ਮਾਰਨਿੰਗ ਅਤੇ ਆਪਣਾ ਆਫਟਰਨੂਨ ਦਾ ਜੋ ਵੀ ਲੰਚ, ਬ੍ਰੇਕਫਾਸਟ ਅਸੀਂ ਦੇ ਕੇ ਪ੍ਰੋਵਾਈਡ ਕਰਕੇ ਆਉਂਦੇ ਸੀ, ਖੁਦ ਛੱਡ ਕੇ ਆਉਂਦੇ ਸੀ।
ਹੂੰ।
ਅਸੀਂ ਕੋਵਿਡ ਦੇ ਵਿੱਚ ਡੈਡ ਬੋਡੀਜ਼ ਦੇ ਸੰਸਕਾਰ ਕਰੇ ਹੈ, ਜਿੱਥੇ ਲੋਕ ਡਰਦੇ ਸੀ ਕਿ ਨਹੀਂ ਵੀ ਸਾਨੂੰ ਕੋਵਿਡ ਨਾ ਹੋ ਜਾਏ।
ਜੀ। ਹੂੰ।
ਐਕਚੁਅਲੀ ਮੈਨੂੰ ਵੀ ਕੁਛ ਟਾਈਮ ਬਾਅਦ, ਦੋ ਢਾਈ ਮਹੀਨੇ ਬਾਅਦ ਕੋਵਿਡ ਹੋ ਗਿਆ ਸੀ, ਨੋਰਮਲ ਕੋਵਿਡ ਸੀਗਾ ਉਹ।
ਜੀ।
ਚਲੋ ਉਹ ਵੀ ਟਾਈਮ ਸੀਗਾ, ਨਿਕਲ ਗਿਆ। ਉਸ ਤੋਂ ਬਾਅਦ ਵੀ ਮੈਂ ਫਿਰ ਇੱਕ ਕੈਂਸਰ ਪੇਸ਼ੈਂਟ ਸੀ ਜਿਹਨਾਂ ਨੂੰ ਕੋਵਿਡ ਸੀਗਾ, ਉਹਨਾਂ ਨੂੰ ਆਪਣੇ ਪਲਾਜ਼ਮਾ ਡੋਨੇਟ ਕਰਕੇ ਆਇਆ। ਅਤੇ ਇੱਦਾਂ ਹੀ ਹੋਰ ਸੇਵਾ ਸਾਡੀ ਆਪਾਂ ਡੇਲੀ ਰੂਟੀਨ ਇੱਕ ਡੇਲੀ ਦਾ ਇੱਕ ਪਰਸਨ ਦਾ ਸਾਡਾ ਹੈ ਹੀ ਹੈ, ਜਿਨ੍ਹਾਂ ਨੂੰ ਅਸੀਂ ਮੈਡੀਸਨਸ ਪ੍ਰੋਵਾਈਡ ਕਰਾਉਂਦੇ ਹਾਂ।
ਹੂੰ।
ਹਾਂਜੀ।
ਜੀ।
ਅਤੇ ਹੋਰ ਅਸੀਂ ਹੰਸਰਾਜ ਧਰਮਸ਼ਾਲਾ ਹੈ ਪੀ ਜੀ ਆਈ ਵਿੱਚ, ਜਿੰਨੇ ਉੱਥੇ ਕੈਂਸਰ ਵਾਲੇ ਬੱਚੇ ਨੇ, ਉਹਨਾਂ ਦਾ ਅਸੀਂ ਕੁਛ ਬੱਚੇ ਅਡੋਪਟ ਕਰੇ ਹੋਏ ਨੇ।
ਜੀ।
ਜਿੱਦਾਂ ਕਿਸੇ ਦਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਆਪਰੇਸ਼ਨ ਕਰਨਾ ਜਾਂ ਉਹਨੂੰ ਮੈਡੀਸਨ, ਅਸੀਂ ਉਹਨੂੰ ਪ੍ਰੋਵਾਈਡ ਕਰ ਲੈਂਦੇ ਬੱਚਿਆਂ ਨੂੰ ਉਹਨਾਂ ਨੂੰ। ਅਤੇ ਅਸੀਂ ਜਿੰਨਾ ਵੀ ਖਰਚਾ ਆਉਂਦਾ ਖੁਦ ਅਸੀਂ ਆਪਣੇ ਪੱਲੋਂ ਲਾਉਂਦੇ ਹਾਂ।
ਜੀ।
ਇਕੱਠੇ ਕਰਕੇ ਸਾਰੇ ਮੈਂਬਰਸ ਕੁਛ ਵੀ ਹੈ।
ਵਾਕਈ ਹੀ ਬਹੁਤ ਵਧੀਆ ਉਪਰਾਲਾ ਤੁਸੀਂ ਕਰ ਰਹੇ ਹੋ। ਤੁਸੀਂ ਇਸ ਸੰਸਥਾ ਦੇ ਨਾਲ ਜੁੜੇ ਹੋਏ ਹੋ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਦੇ ਰੰਗ ਭਰ ਰਹੇ ਹੋ। ਸਰ, ਤੁਸੀਂ ਦੱਸਿਆ ਹੈ ਕਿ ਤੁਸੀਂ ਬਹੁਤ ਵਾਰ ਬਲੱਡ ਡੋਨੇਟ ਕੀਤਾ ਹੈ। ਅਕਸਰ ਹੀ ਲੋਕਾਂ ਦੇ ਵਿੱਚ ਇੱਕ ਭਰਮ ਕਹਿ ਲਓ ਜਾਂ ਇੱਕ ਖਿਆਲ ਕਹਿ ਲਓ ਜਾਂ ਧਾਰਨਾ ਕਹਿ ਲਓ ਕਿ ਹੁੰਦੀ ਹੈ ਕਿ ਜ਼ਿਆਦਾ ਬਲੱਡ ਡੋਨੇਟ ਕਰਾਂਗੇ ਤਾਂ ਵੀਕਨੈਸ ਆਏਗੀ। ਤੁਸੀਂ ਜਿਮ ਟ੍ਰੇਨਰ ਵੀ ਹੋ, ਤੁਸੀਂ ਬਹੁਤ ਵਾਰੀ ਬਲੱਡ ਡੋਨੇਟ ਵੀ ਕੀਤਾ ਹੈ। ਕਿੰਨੀ ਕੁ ਸੱਚਾਈ ਹੈ ਇਸ ਧਾਰਨਾ ਵਿੱਚ?
ਨਹੀਂ, ਦੇਖੋ ਜੀ, ਮੈਂ ਤਾਂ ਇਹ ਤਾਂ ਮੈਨੂੰ ਪਤਾ ਹੀ ਨਹੀਂ ਮੈਂ ਹੰਡਰਡ ਟਾਈਮਸ ਕਰ ਚੁੱਕਿਆ ਜਾਂ ਉਸ ਤੋਂ ਪਲੱਸ ਕਰ ਚੁੱਕਿਆ, ਪਲੇਟਲੈਟਸ ਡੋਨੇਟ ਕੀਤੇ ਹੈ। ਐਦਾਂ ਦਾ ਕੁਛ ਨਹੀਂ ਹੈਗਾ ਕਿ ਲੋਕ ਸੋਚਦੇ ਆ ਕਿ ਬਲੱਡ ਦੇਵਾਂਗੇ ਕਮਜ਼ੋਰ ਹੋ ਜਾਵਾਂਗੇ ਜਾਂ ਸਾਡੇ 'ਚ ਵੀਕਨੈਸ ਆ ਜਾਏਗੀ ਜਾਂ ਹੋਰ ਕੁਛ ਸਾਨੂੰ ਅੰਦਰੋਂ ਇੰਟਰਨਲ ਪ੍ਰੋਬਲਮ ਹੋ ਜਾਏਗੀ। ਐਦਾਂ ਦਾ ਕੁਛ ਨਹੀਂ ਹੈਗਾ ਜੀ। ਮੈਂ ਖੁਦ ਕਈ ਵਾਰੀ ਮੰਥ ਵਿੱਚ ਦੋ ਦੋ ਤਿੰਨ ਤਿੰਨ ਵਾਰੀ, ਜਿੱਥੇ ਲੋਕ ਕਹਿੰਦੇ ਨੇ ਕਿ ਡਾਕਟਰਸ ਕਹਿੰਦੇ ਨੇ ਕਿ ਆਫਟਰ ਥ੍ਰੀ ਮੰਥਸ ਤੁਸੀਂ ਆਪਣਾ ਦੁਬਾਰਾ ਬਲੱਡ ਦਿਓ, ਮੈਂ ਮਹੀਨੇ 'ਚ ਤਿੰਨ ਤਿੰਨ ਵਾਰੀ ਵੀ ਦਿੱਤਾ ਹੈ।
ਫੈਮਿਲੀ ਨੇ ਕਿਹੋ ਜਿਹਾ ਹੁੰਗਾਰਾ ਦਿੱਤਾ ਸੀ?
ਨਹੀਂ, ਫੈਮਿਲੀ ਤਾਂ ਦੇਖੋ ਕਦੀ ਮਨਾ ਹੀ ਨਹੀਂ ਕਰਿਆ ਉਹਨਾਂ ਨੇ ਇੱਦਾਂ ਦੇ ਕੰਮ ਕਰਨ ਨੂੰ, ਨਹੀਂ ਸੁਸਾਇਟੀ ਵਾਸਤੇ, ਕਿਉਂਕਿ ਜਿਹੜਾ ਬੰਦਾ ਖੁਦ ਵੀ ਗਰੀਬੀ ਤੋਂ ਉੱਠਿਆ ਹੋਵੇ ਉਹ ਹਮੇਸ਼ਾ ਕਿਸੇ ਦੇ ਭਲੇ ਵਾਸਤੇ ਹੀ ਸੋਚੇਗਾ।
ਜੀ ਜੀ, ਜੀ।
ਅਤੇ ਸਾਨੂੰ ਚਲੋ ਮੈਨੂੰ ਇੰਨਾ ਸੀਗਾ ਕੁਛ ਹੋ ਵੀ ਗਿਆ ਅਤੇ ਕੁਛ ਨਹੀਂ ਹੈ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ ਸਭ ਕੁਛ।
ਹੂੰ
ਜੇ ਪਰਮਾਤਮਾ ਨੇ ਜਿੰਨੀ ਲਿਖੀ ਅੱਜ ਲਿਖੀ ਤਾਂ ਅੱਜ ਅਸੀਂ ਚਲੇ ਜਾਣਾ ਹੈ। ਨਹੀਂ, ਅਸੀਂ ਜਿੰਨੇ ਮਰਜ਼ੀ ਦੁੱਖ ਤਕਲੀਫ 'ਚ ਹੋਈਏ, ਜਿੰਨੀ ਮਰਜ਼ੀ ਬੰਦੇ ਨੂੰ ਕੁਛ ਹੋਈਏ, ਸੇਵਾ ਕਰੀਏ, ਜੇ ਉਹ ਮਾਲਿਕ ਨੇ ਨਹੀਂ ਲੈ ਕੇ ਜਾਣਾ ਤਾਂ ਨਹੀਂ ਲੈ ਕੇ ਜਾਏਗਾ। ਇਹ ਤਾਂ ਵਹਿਮ ਹੈ ਜੀ।
ਜੀ। ਸਰ, ਜਦੋਂ ਵੀ ਇਨਸਾਨ ਅਜਿਹੇ ਹਾਲਾਤਾਂ ਵਿੱਚੋਂ ਨਿਕਲਦਾ ਹੈ, ਜਿਵੇਂ ਕਿ ਤੁਸੀਂ ਦੱਸਿਆ ਹੈ ਕਿ ਬਚਪਨ ਤੋਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਗਰੀਬੀ ਵੇਖੀ ਸੀ, ਤੁਹਾਡੇ ਸ਼ੌਕ ਪੂਰੇ ਨਹੀਂ ਹੋਏ ਸੀ, ਉਸ ਸਮੇਂ ਬਹੁਤ ਵਾਰ ਇਨਸਾਨ ਟੁੱਟਦਾ ਜ਼ਰੂਰ ਹੈ। ਬਹੁਤ ਵਾਰੀ ਇੱਦਾਂ ਲੱਗਦਾ ਹੈ ਕਿ ਅਸੀਂ ਹਾਰ ਜਾਵਾਂਗੇ, ਕਈ ਵਾਰੀ ਹਨੇਰਾ ਵੀ ਦਿਖਾਈ ਦਿੰਦਾ ਹੈ। ਅਜਿਹੇ ਸਾਰੇ ਮਾਹੌਲ ਵਿੱਚ, ਅਜਿਹੀ ਸਾਰੀ ਸਥਿਤੀਆਂ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿਵੇਂ ਸੰਭਾਲਦੇ ਸੀ? ਤੁਹਾਨੂੰ ਮੋਟੀਵੇਟ ਕੌਣ ਕਰਦਾ ਸੀ ਕਿ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ?
ਐਕਚੁਅਲੀ ਇਹ ਮੋਟੀਵੇਸ਼ਨ ਦਿੱਤੀ ਹੈ ਮੇਰੇ ਬ੍ਰਦਰ ਨੇ, ਛੋਟਾ।
ਜੀ।
ਉਹ ਮੈਨੂੰ ਹਮੇਸ਼ਾ ਇਹੀ ਦੱਸਦਾ ਸੀ ਕਿ ਕਦੀ ਵੀ ਕੁਛ ਹੋਏਗਾ ਆਪਾਂ ਹਾਰ ਨਹੀਂ ਮੰਨਣੀ ਹੈਗੀ ਅਤੇ ਕਿਆ ਪਤਾ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਅੱਛਾ ਆਏਗਾ।
ਹੂੰ ਬਿਲਕੁਲ।
ਇਸ ਲਈ ਮੈਂ ਜ਼ਰੂਰ ਟੁੱਟ ਜਾਂਦਾ ਸੀ, ਪਰ ਉਹ ਮੈਨੂੰ ਟੁੱਟਣ ਨਹੀਂ ਦਿੰਦਾ ਸੀ।
ਜੀ। ਵਾਕਈ ਦੋਸਤੋ, ਜੋ ਰਿਸ਼ਤੇ ਹੁੰਦੇ ਆ, ਇਸ ਲਈ ਕਹਿੰਦੇ ਆ ਕਿ ਰਿਸ਼ਤੇ ਬਹੁਤ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਰਿਸ਼ਤੇ ਸਾਨੂੰ ਸੰਭਾਲ ਲੈਂਦੇ ਆ। ਉਸ ਔਖੇ ਦੌਰ ਦੇ ਵਿੱਚ ਜਦੋਂ ਅਸੀਂ ਗੁਜ਼ਰ ਰਹੇ ਹੁੰਦੇ ਆ, ਜਦੋਂ ਸਾਨੂੰ ਲੱਗਦਾ ਹੈ ਸਾਡਾ ਸਭ ਕੁਝ ਖਤਮ ਹੋ ਜਾਏਗਾ, ਸਿਰਫ ਰਿਸ਼ਤੇ ਹੀ ਹੁੰਦੇ ਨੇ ਜੋ ਸਾਨੂੰ ਮੁਕੰਮਲ ਕਰਦੇ ਨੇ। ਬਾਕੀ ਸਾਰੀਆਂ ਚੀਜ਼ਾਂ, ਪੈਸਾ, ਦੌਲਤ, ਸ਼ੋਹਰਤ ਇੱਥੋਂ ਲਈਆਂ, ਇੱਥੇ ਰਹਿ ਜਾਣੀਆਂ। ਪਰ ਇੱਕ ਚੀਜ਼ ਹੈ, ਦੂਸਰਿਆਂ ਦੇ ਦਿਲਾਂ ਦੇ ਵਿੱਚ ਥਾਂ ਜੋ ਅਸੀਂ ਬਣਾ ਜਾਵਾਂਗੇ, ਜਿਵੇਂ ਕਿ ਸਰ ਤੇ ਇਹਨਾਂ ਦੀ ਟੀਮ ਬਣਾ ਰਹੀ ਹੈ ਲੋਕ ਸੇਵਾ ਕਰਕੇ, ਉਹ ਥਾਂ ਕੋਈ ਵੀ ਨਹੀਂ ਲੈ ਸਕਦਾ। ਸਰ, ਫਿਊਚਰ ਦੇ ਬਾਰੇ ਵੀ ਕੁਝ ਸੋਚਿਆ ਹੋਗਾ, ਕੋਈ ਸੁਪਨਾ ਹੋਏਗਾ।
ਇੱਕ ਪੁੱਛਾਂਗੀ ਤੁਹਾਡੇ ਕੋਲ ਕਿ ਜਦੋਂ ਛੋਟੇ ਸੀ ਉਸ ਸਮੇਂ ਕੀ ਸੁਪਨਾ ਦੇਖਿਆ ਸੀ ਜੋ ਤੁਹਾਨੂੰ ਲੱਗਦਾ ਹੈ ਕਿ ਮੇਰਾ ਪੂਰਾ ਹੋ ਚੁੱਕਾ ਹੈ? ਹੁਣ ਮੈਂ ਪੁੱਛਾਂਗੀ ਕਿ ਹੁਣ ਤੁਸੀਂ ਸੁਪਨਾ ਕਿਹੜਾ ਦੇਖ ਰਹੇ ਹੋ ਜੋ ਤੁਸੀਂ ਫਿਊਚਰ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਹੋ?
ਐਕਚੁਅਲੀ ਛੋਟੇ ਹੁੰਦੇ ਤਾਂ ਦੇਖੋ ਤੁਹਾਨੂੰ ਮੈਂ ਦੱਸ ਚੁੱਕਿਆ ਕਿ ਟਾਈਮ ਨਹੀਂ ਸੀ ਅੱਛਾ, ਸੁਪਨੇ ਦੇਖ ਦੇਖੇ ਹੀ ਨਹੀਂ ਹੈਗੇ।
ਜੀ ਜੀ।
ਠੀਕ ਹੈ ਜੀ। ਹੁਣ ਸੁਪਨਾ ਇਹ ਹੈ ਕਿ ਚਲੋ ਮੈਂ ਆਪਣੀ ਗੇਮ ਕਰਦਾ, ਬਾਡੀ ਬਿਲਡਿੰਗ ਹੈ, ਜੋ ਵੀ ਹੈ ਪਰਮਾਤਮਾ ਵੱਲੋਂ ਹੋਇਆ।
ਹੂੰ।
ਮੈਂ ਅੱਜ ਵੀ ਜਿੰਨਾ ਵੀ ਮੈਨੂੰ ਕੈਸ਼ ਪ੍ਰਾਈਜ਼ ਵਗੈਰਾ ਮਿਲਦਾ ਹੈ ਕੰਪੀਟੀਸ਼ਨਸ 'ਤੇ, ਮੈਂ ਸੈਵਨ ਟਾਈਮ ਮਿਸਟਰ ਚੰਡੀਗੜ੍ਹ ਰਹਿ ਚੁੱਕਿਆ, Mister North India, Mister Punjab, Mister India silver medalist.
ਜੀ। ਹੂੰ। ਹੂੰ। ਜੀ।
ਜੋ ਵੀ ਮੈਨੂੰ ਉੱਥੋਂ ਕੈਸ਼ ਮਨੀ ਮਿਲਦੀ ਹੈ, ਉਹ ਮੈਂ ਸਭ ਬੱਚਿਆਂ ਵਾਸਤੇ, ਜਿੰਨੇ ਵੀ ਲੋੜਵੰਦ ਲੋਕ ਨੇ ਜਾਂ ਬੱਚੇ ਨੇ, ਉਹਨਾਂ ਵਾਸਤੇ ਮੈਂ ਦੇ ਦਿੰਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਨੀਡਸ ਪੂਰੀਆਂ ਹੋ ਚੁੱਕਣ।
ਜੀ।
ਔਰ ਖੁਦ ਦਾ ਖਰਚਾ ਜੇ ਆਪਾਂ ਦੇਖੀਏ ਤਾਂ ਚਾਲੀ ਪੰਜਾਹ ਹਜ਼ਾਰ ਰੁਪਇਆ ਮੰਥਲੀ ਹੈ ਬਾਡੀ ਬਿਲਡਿੰਗ ਦਾ।
ਹੂੰ। ਹੂੰ।
ਇਹਦੇ 'ਚ ਇੰਨੀ ਡਾਈਟ, ਡੈਡੀਕੇਸ਼ਨ ਬਹੁਤ ਜ਼ਿਆਦਾ ਹੈ।
ਹੂੰ।
ਚਲੋ ਆਪਾਂ ਸੋਚਦੇ ਹਾਂ ਕਿ ਕਈ ਵਾਰੀ ਬੰਦੇ ਨਾਲ ਮਿਸ ਹੈਪਨਿੰਗਸ ਹੁੰਦੀਆਂ ਜ਼ਿੰਦਗੀ 'ਚ, ਸਭ ਨਾਲ ਹੁੰਦੀਆਂ।
ਹੂੰ।
ਮੇਰੇ ਨਾਲ ਬਹੁਤ ਵਾਰ ਕੁਛ ਹੋਇਆ, ਠੀਕ ਹੈ ਜੀ। ਮਤਲਬ ਕਿ ਕਈ ਇੱਕ ਦੋ ਵਾਰ ਤਾਂ ਡਾਕਟਰ, ਮਤਲਬ ਕਿ ਪਲਸ ਰੇਟ ਹੀ ਨਹੀਂ ਮੇਰੀ ਆ ਰਹੀ ਸੀ, ਬਿਮਾਰ ਹੋ ਗਿਆ ਸੀ ਜ਼ਿਆਦਾ, ਡਾਕਟਰਾਂ ਨੇ ਜਵਾਬ ਹੀ ਦੇ ਦਿੱਤਾ ਸੀਗਾ।
ਹੂੰ।
ਅਤੇ ਇੱਕ ਵਾਰ ਮੇਰਾ ਬੜਾ ਤਕੜਾ ਐਕਸੀਡੈਂਟ ਹੋਇਆ ਜੀ, ਆਪਣਾ ਜੰਮੂ ਜਾ ਰਿਹਾ ਸੀ ਮੈਂ ਕੰਪੀਟੀਸ਼ਨ ਖੇਲਣ, ਉਸ ਤੋਂ ਪਹਿਲਾਂ ਮੇਰਾ ਰਾਤ ਨੂੰ ਐਕਸੀਡੈਂਟ ਹੋ ਗਿਆ ਰਾਸਤੇ ਵਿੱਚ, ਬਹੁਤ ਜ਼ਿਆਦਾ ਤਕੜਾ ਹਿੱਟ ਹੋਇਆ ਹੈ।
ਹੂੰ।
ਦੇਖ ਲਓ ਉੱਥੇ ਵੀ ਕੁਛ ਨਹੀਂ ਹੋਇਆ।
ਹੂੰ।
ਅਤੇ ਮੈਂ ਇਹੀ ਸੋਚਦਾ ਹੈਗਾ ਕਿ ਜੋ ਵੀ ਹੈਗਾ, ਕਿਆ ਪਤਾ ਮੇਰੀ ਜੋ ਪਰਮਾਤਮਾ ਨੇ ਸੇਵਾ ਲਈ ਹੈ ਉਹੀ ਅੱਗੇ ਆਉਂਦਾ ਸਾਡੇ।
ਬਿਲਕੁਲ, ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ।
ਹਾਂਜੀ, ਉਹ ਬੱਚਿਆਂ ਦੇ ਆਸ਼ੀਰਵਾਦ ਨਾਲ ਜਾਂ ਜੋ ਵੀ ਕਰਦੇ ਹਾਂ ਅਸੀਂ ਕੰਮ, ਚੰਗੇ ਕੰਮ, ਉਹਦੇ ਕਰਕੇ ਹੀ ਪਰਮਾਤਮਾ ਨਹੀਂ ਚਾਹੁੰਦਾ ਕਿ ਇਹ ਹਲੇ ਆਉਣ, ਹਲੇ ਸੇਵਾ ਹੀ ਕਰਨ।
ਜੀ। ਜੀ, ਵਾਕਈ ਹੀ ਦੋਸਤੋ, ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਅਸੀਂ ਅਜਿਹੇ ਇਨਸਾਨ ਦੇ ਨਾਲ ਗੱਲ ਕਰਦੇ ਹਾਂ, ਮੋਟੀਵੇਸ਼ਨ ਮਿਲਦੀ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਬਹੁਤ ਜਲਦੀ ਸਪਰੈਡ ਹੋ ਜਾਂਦੀ ਹੈ। ਕਿਸੇ ਨੂੰ ਪੋਜ਼ਿਟਿਵ ਰੱਖਣਾ, ਕਿਸੇ ਨੂੰ ਮੋਟੀਵੇਟ ਕਰਨਾ ਬਹੁਤ ਔਖਾ ਕੰਮ ਹੁੰਦਾ ਹੈ। ਸਰ, ਤੁਹਾਡੇ ਰੋਲ ਮਾਡਲ ਕੌਣ ਨੇ?
ਰੋਲ ਮਾਡਲ ਮੇਰੇ ਸਭ ਤੋਂ ਪਹਿਲਾਂ ਦੇਖੋ ਮਾਂ ਬਾਪ ਹੀ ਹੈ ਰੋਲ ਮਾਡਲ, ਜਿਨ੍ਹਾਂ ਨੇ ਸਾਨੂੰ ਇਹ ਦੁਨੀਆ ਦਿਖਾਈ ਹੈ।
ਜੀ। ਜੀ।
ਅਗਰ ਉਹ ਨਾ ਹੁੰਦੇ ਤਾਂ ਅਸੀਂ ਇਹ ਦੁਨੀਆ ਸ਼ਾਇਦ ਦੇਖ ਨਾ ਪਾਉਂਦੇ।
ਹੂੰ।
ਸਾਡੇ ਮਾਂ ਬਾਪ ਹੀ ਸਾਡਾ ਰੋਲ ਮਾਡਲ ਹੈ ਸਭ ਤੋਂ ਪਹਿਲਾਂ।
ਜੀ।
ਉਸ ਤੋਂ ਬਾਅਦ ਜੋ ਮੇਰੇ ਗੁਰੂ ਬਣੇ ਹੈ,
ਹੂੰ।
ਜਦ ਤੋਂ ਮੈਂ ਬਾਈ ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ, ਬਾਡੀ ਬਿਲਡਿੰਗ ਦੇ ਵਿੱਚ, ਜੋ ਵੀ ਮੇਰੇ ਗੁਰੂ ਹੈਗੇ ਆ, ਸਭ ਤੋਂ ਪਹਿਲਾਂ ਮੇਰੇ ਜਿਹੜੇ ਗੁਰੂ ਹੈ ਮਿਹਰਬਾਨ ਵਿਰਕ ਹੈਗੇ ਆ।
ਹੂੰ।
ਉਸ ਤੋਂ ਬਾਅਦ ਸੁਨੀਲ ਵਾਲੀਆ ਜੀ ਹੈ, ਉਹ ਸੈਵਨਟੀਨ ਵਿੱਚ ਹੈਗੇ ਜਿਮ ਬੌਨ ਸੈਂਟੇ ਵਿੱਚ। ਮਿਹਰਬਾਨ ਸਰ ਹੈਗੇ ਆ, ਉਹਨਾਂ ਦਾ ਥਰਟੀ ਸੈਵਨ ਵਿੱਚ ਜਿਮ ਹੈ ਮਿਹਰਬਾਨ ਫਿਟਨੈਸ ਦੇ ਨਾਮ ਤੋਂ।
ਜੀ। ਜੀ।
ਜਿਹੜੇ ਹੁਣ ਮੇਰੇ ਡਾਈਟੀਸ਼ਨ ਨੇ ਉਹ ਹੈਗੇ ਆ ਹਰੀਸ਼ ਦੀਵਾਨ ਸਰ ਦਿੱਲੀ ਵਿੱਚ।
ਜੀ।
ਉਹ ਸਭ ਕੁਝ ਮੈਨੂੰ ਫ੍ਰੀ ਆਫ ਕੋਸਟ ਦੱਸਦੇ ਆ, ਕੁਝ ਪੈਸਾ ਨਹੀਂ ਲੈਂਦੇ ਮੇਰੇ ਤੋਂ।
ਜੀ।
ਉਹ ਬਹੁਤ ਅੱਛੇ ਬੰਦੇ ਨੇ। ਇਹ ਬੰਦੇ ਮੇਰੇ ਨਾਲ ਨੇ ਤੇ ਮੈਨੂੰ ਮੋਟੀਵੇਸ਼ਨ ਮਿਲਦੀ ਹੈ, ਅੱਗੇ ਵੀ ਮੈਨੂੰ ਹਿੰਮਤ ਮਿਲੇਗੀ।
ਜੀ।
ਤੇ ਜੋ ਵੀ ਅੱਗੇ ਮੈਂ ਕੰਪੀਟੀਸ਼ਨ ਖੇਲਾਂਗਾ, ਚਾਹੇ ਮੈਂ ਸਟੇਟ ਲੈਵਲ ਦਾ ਖੇਲਾਂ, ਚਾਹੇ ਨੈਸ਼ਨਲ, ਚਾਹੇ ਇੰਟਰਨੈਸ਼ਨਲ ਲੈਵਲ 'ਤੇ, ਜੋ ਵੀ ਮੈਨੂੰ ਕੁਛ ਵੀ ਪ੍ਰਾਈਜ਼ ਮਨੀ ਜਾਂ ਕੁਛ ਵੀ ਮਿਲੇਗਾ, ਮੈਂ ਬੱਚਿਆਂ ਵਾਸਤੇ ਸਭ ਕਰਾਂਗਾ।
ਜੀ ਸਰ, ਸਾਡੀਆਂ ਬੈਸਟ ਵਿਸ਼ਿਜ਼ ਹਮੇਸ਼ਾ ਤੁਹਾਡੇ ਨਾਲ ਰਹਿਣਗੀਆਂ। ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗਾ, ਦੇਖੋ ਤੁਸੀਂ ਵੀ ਸੇਵਾ ਕਰੋ ਸਭ ਦੀ, ਬਲੱਡ ਡੋਨੇਟ ਕਰੋ ਕਿਸੇ ਲੋੜਵੰਦ ਨੂੰ ਲੋੜ ਹੋਵੇ। ਜੇ ਅਸੀਂ ਸੌ ਚੋਂ ਦਸ ਰੁਪਏ ਕਿਸੇ ਨੂੰ ਦੇ ਦਾਂਗੇ ਤਾਂ ਸਾਡਾ ਕੁਛ ਵੀ ਨਹੀਂ ਘਟਣ ਲੱਗਿਆ ਜੀ, ਕਿਆ ਪਤਾ ਪਰਮਾਤਮਾ ਸਾਨੂੰ ਉਸ ਤੋਂ ਵੱਧ ਦੇਵੇ।
ਜੀ।
ਇਸ ਲਈ ਮੈਂ ਸਭ ਨੂੰ ਇਹ ਕਹਾਂਗਾ, ਬਲੱਡ ਡੋਨੇਟ ਕਰੋ, ਕਿਸੇ ਲੋੜਵੰਦ ਦੀ ਲੋੜ ਨੂੰ ਪੂਰੀ ਕਰੋ, ਕਿਸੇ ਵੀ ਤਰ੍ਹਾਂ ਹੈਲਪ ਕਰੋ, ਜੋ ਵੀ ਉਸਨੂੰ ਨੀਡ ਹੋਵੇ, ਜੋ ਵੀ ਹੈਲਪ ਹੋਵੇ, ਮੂੰਹ ਨਾ ਫੇਰੋ ਕਿਸੇ ਤੋਂ।
ਹੂੰ।
ਇੱਕ ਅੱਛੇ ਇਨਸਾਨ ਬਣੋ। ਇਸ ਦੁਨੀਆ 'ਚੋਂ ਅਸੀਂ ਕੁਛ ਨਹੀਂ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਹੀ ਅਸੀਂ ਇੱਥੋਂ ਚਲੇ ਜਾਣਾ।
ਜੀ। ਜੀ।
ਮਾਂ ਬਾਪ ਦੀ ਸੇਵਾ ਕਰੋ ਆਪਣੀ, ਸਭ ਤੋਂ ਪਹਿਲਾਂ ਉਹ ਤੁਹਾਡੇ ਰੋਲ ਮਾਡਲ ਨੇ, ਤੁਹਾਡੇ ਗੁਰੂ ਨੇ, ਸਭ ਤੋਂ ਪਹਿਲਾਂ ਮਾਂ ਬਾਪ। ਅੱਜ ਕੱਲ੍ਹ ਬੱਚੇ ਕੀ ਕਰਦੇ ਆ, ਮਾਂ ਬਾਪ ਨੂੰ ਘਰੋਂ ਕੱਢ ਦਿੰਦੇ ਆ।
ਹੂੰ।
ਠੀਕ ਹੈ ਜੀ, ਉਹ ਬਹੁਤ ਜ਼ਿਆਦਾ ਵੱਡਾ ਅਸੀਂ ਇਹ ਆਪਣੇ ਆਪ ਨੂੰ ਇੱਕ ਦੁੱਖ ਪਹੁੰਚਾਉਂਦੇ ਹਾਂ ਕਿ ਜਿੱਦਾਂ ਸਾਡੇ ਮਾਂ ਬਾਪ ਹੈ, ਉਹ ਸਾਡਾ ਰੱਬ ਦਾ ਰੂਪ ਹੈ, ਜਿਨ੍ਹਾਂ ਨੇ ਸਾਨੂੰ ਇਹ ਦੁਨੀਆ ਦਿਖਾਈ ਹੈ। ਅਤੇ ਮੈਂ ਇਹ ਵੀ ਇਸ ਚੈਨਲ ਦੇ ਜ਼ਰੀਏ ਜ਼ਰੂਰ ਕਹਿਣਾ ਚਾਹਾਂਗਾ, ਸਭ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਆਪਣੇ ਮਾਂ ਬਾਪ ਦੀ ਜ਼ਰੂਰ ਸੇਵਾ ਕਰੋ।
ਜੀ।
ਜਦ ਉਹਨਾਂ ਨੇ ਤੁਹਾਨੂੰ, ਤੁਸੀਂ ਜੰਮੇ ਪਲੇ, ਸਭ ਕੁਝ ਤੁਹਾਡਾ ਕੀਤਾ ਹੈ, ਪੜ੍ਹਾਇਆ ਲਿਖਾਇਆ, ਜਵਾਨ ਕਰਤਾ, ਅਤੇ ਜਦ ਉਹਨਾਂ ਨੂੰ ਤੁਹਾਡੀ ਲੋੜ ਪੈਂਦੀ ਹੈ ਤਾਂ ਤੁਸੀਂ ਉਹਨਾਂ ਵੱਲੋਂ ਪੱਲਾ ਝਾੜ ਜਾਂਦੇ ਹੋ। ਆਪਣੇ ਮਾਂ ਬਾਪ ਦੀ ਸੁਣੋ, ਉਹਨਾਂ ਦੀ ਸੇਵਾ ਕਰੋ। ਬਸ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ।
ਜੀ।
Thank you, ਧੰਨਵਾਦ।
ਜੀ, ਬਹੁਤ ਖੂਬਸੂਰਤ ਮੈਸੇਜ ਦਿੱਤਾ ਇਹਨਾਂ ਨੇ। ਦੋਸਤੋ, ਜ਼ਿੰਦਗੀ ਦੇ ਵਿੱਚ ਇੱਦਾਂ ਕਦੇ ਨਹੀਂ ਹੋਏਗਾ ਕਿ ਕੋਈ ਦੁੱਖ ਜਾਂ ਤਕਲੀਫ ਜਾਂ ਮੁਸੀਬਤ ਨਹੀਂ ਆਏਗੀ। ਬਸ ਉਹਨਾਂ ਮੁਸੀਬਤਾਂ ਦੇ ਨਾਲ ਆਪਾਂ ਡੀਲ ਕਿਵੇਂ ਕਰਨਾ ਹੈ, ਇਹ ਪਰਸਨ ਟੂ ਪਰਸਨ ਵੇਰੀ ਕਰਦਾ ਹੈ, ਪਰਸਨ ਟੂ ਪਰਸਨ ਡਿਪੈਂਡ ਕਰਦਾ ਹੈ। ਕਈ ਲੋਕ ਹਾਰ ਜਾਂਦੇ ਨੇ ਮੁਸੀਬਤਾਂ ਦੇ ਅੱਗੇ, ਰੋਣ ਲੱਗ ਜਾਂਦੇ ਨੇ, ਨੈਗੇਟਿਵ ਹੋ ਜਾਂਦੇ ਨੇ, ਇੱਥੋਂ ਤੱਕ ਕਿ ਸੁਸਾਈਡ ਵੀ ਕਰ ਲੈਂਦੇ ਨੇ। ਪਰ ਕੁਝ ਲੋਕ ਨੇ ਜੋ ਹਿੰਮਤ ਨਹੀਂ ਹਾਰਦੇ, ਬਲਕਿ ਉਹਨਾਂ ਮੁਸੀਬਤਾਂ ਨੂੰ ਹੀ ਤਰਾਸ਼ ਲੈਂਦੇ ਨੇ, ਉਹਨਾਂ ਮੁਸੀਬਤਾਂ ਵਿੱਚੋਂ ਮੌਕੇ ਲੱਭ ਲੈਂਦੇ ਨੇ। ਜਿਵੇਂ ਕਿ ਸਰ ਨੇ ਦੱਸਿਆ ਕਿ ਇੱਕ ਅਜਿਹਾ ਸਮਾਂ ਸੀ ਕਿ ਉਹਨਾਂ ਕੋਲ ਪਾਉਣ ਦੇ ਲਈ ਵਧੀਆ ਕੱਪੜੇ ਨਹੀਂ ਹੁੰਦੇ ਸਨ, ਪਰ ਅੱਜ ਉਹ ਕੱਪੜੇ ਛੋਟੇ-ਛੋਟੇ ਬੱਚਿਆਂ ਨੂੰ ਪਹਿਨਾ ਕੇ ਖੁਸ਼ੀਆਂ ਲੱਭ ਰਹੇ ਨੇ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਦੇ ਰੰਗ ਭਰ ਲਏ ਨੇ। ਅੱਜ ਦੇ ਇਸ ਐਪੀਸੋਡ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।